ਮੈਂ ਰਾਮ ਗੋਪਾਲ, ਸੰਯੋਜਕ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਅਯੋਧਿਆ ਦੇ ਵੱਲੋਂ ਪੰਜਾਬ ਦਾ ਸੰਯੋਜਕ, ਅੱਜ ਬਟਾਲੇ ਦੇ ਵਿੱਚ ਦੇਵੀ ਦੁਆਰਾ ਮੰਦਿਰ ਦੇ ਵਿੱਚ ਸ਼ਾਮ ਨੂੰ ਅਕਸ਼ਤ ਵਿਤਰਨ ਤੋਂ ਪਹਿਲਾਂ ਅਕਸ਼ਤ ਪੂਜਨ ਦੇ ਕਾਰਜਕ੍ਰਮ ਦੇ ਵਿੱਚ ਅਤੇ ਸਤਸੰਗ ਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ। ਬਹੁਤ ਹੀ ਅੱਛਾ ਵਾਤਾਵਰਣ ਹੈ ਔਰ ਇਹ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਦਾ ਵਾਤਾਵਰਣ ਸਾਰੇ ਸ਼ਹਿਰਾਂ ਦੇ ਵਿੱਚ ਅਤੇ ਕਸਬਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਲਗਭਗ 30 ਲੱਖ ਤੋਂ ਜ਼ਿਆਦਾ ਪਰਿਵਾਰਾਂ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਸੰਪਰਕ ਅਭਿਆਨ ਕਰ ਚੁੱਕੇ ਹਾਂ ਔਰ ਐਸਾ ਲੱਗ ਰਿਹਾ ਹੈ ਕਿ ਇਸ ਦੀ ਸੰਖਿਆ ਆਉਣ ਵਾਲੇ ਸਮੇਂ ਦੇ ਵਿੱਚ ਔਰ ਵਧਣ ਵਾਲੀ ਹੈ। ਔਰ ਪੰਜਾਬ, ਜਿਸ ਦਾ ਸੰਬੰਧ ਭਗਵਾਨ ਰਾਮ ਦੇ ਨਾਲ ਹੈ, ਭਗਵਾਨ ਰਾਮ ਜੀ ਦੀ ਮਾਤਾ ਦਾ ਜਨਮ ਸਥਾਨ ਵੀ ਇੱਥੇ ਪੰਜਾਬ ਦੇ ਵਿੱਚ ਹੈ। ਭਗਵਾਨ ਰਾਮ ਦੇ ਦੋਨੇ ਪੁੱਤਰ ਲਵ ਕੁਸ਼, ਉਹਨਾਂ ਦਾ ਜਨਮ ਸਥਾਨ ਵੀ ਸ਼੍ਰੀ ਰਾਮ ਤੀਰਥ ਅੰਮ੍ਰਿਤਸਰ ਹੀ ਹੈ। ਐਸੇ ਰਾਮ ਦੇ ਨਾਲ ਸੰਬੰਧਿਤ ਪੰਜਾਬ ਦੇ ਵਿੱਚ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਅਯੋਧਿਆ ਦੇ ਵਿੱਚ ਹੋਣ ਜਾ ਰਹੀ ਹੈ, ਉਸ ਦੀ ਤਿਆਰੀ ਪੂਰੇ ਜੋਸ਼ ਖਰੋਸ਼ ਦੇ ਨਾਲ ਹੋ ਰਹੀ ਹੈ। ਔਰ 22 ਤਰੀਕ ਨੂੰ, ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਸ ਦਿਨ 10 ਵਜੇ ਤੋਂ ਲੈ ਕੇ ਔਰ 1 ਵਜੇ ਤੱਕ ਆਪਣੇ ਆਪਣੇ ਮੁਹੱਲੇ ਦੇ ਮੰਦਿਰਾਂ ਦੇ ਵਿੱਚ ਇਕੱਠੇ ਹੋ ਕੇ ਅਯੋਧਿਆ ਦੇ ਵਿੱਚ ਜਿਹੜਾ ਕਾਰਜਕ੍ਰਮ ਚੱਲ ਰਿਹਾ, ਉਸ ਨੂੰ ਲਾਈਵ ਦੇਖਣਾ ਔਰ ਬਾਅਦ ਦੇ ਵਿੱਚ ਭੰਡਾਰੇ ਦੀ ਵਿਵਸਥਾ ਵੀ ਜਿਹੜੀ ਹੈ, ਉਹ ਸਭ ਜਗ੍ਹਾ ਤੇ ਕੀਤੀ ਜਾ ਰਹੀ ਹੈ। ਇੱਕ ਗੱਲ ਹੋਰ ਧਿਆਨ 'ਚ ਆ ਰਹੀ ਹੈ ਕਿ ਜਿਸ ਤਰ੍ਹਾਂ ਦਾ ਇਹ ਰਾਮਮय ਵਾਤਾਵਰਣ ਬਣਿਆ ਹੋਇਆ, 22 ਤਰੀਕ ਤੋਂ ਬਾਅਦ ਵੀ ਇਸੇ ਤਰ੍ਹਾਂ ਦਾ ਵਾਤਾਵਰਣ ਬਣਿਆ ਰਹੇ। ਇਸ ਕਰਕੇ ਬਹੁਤ ਸਾਰੇ ਰਾਮ ਭਗਤਾਂ ਨੇ ਇਹ ਨਿਰਣੈ ਲਿਆ ਹੈ ਕਿ ਅਸੀਂ 22 ਤਰੀਕ ਤੋਂ ਬਾਅਦ ਵੀ ਇਸੇ ਤਰ੍ਹਾਂ ਹਰ ਮੰਗਲਵਾਰ ਨੂੰ ਆਪਣੇ ਮੁਹੱਲੇ ਦੇ ਵਿੱਚ ਇਕੱਠੇ ਹੋ ਕੇ ਰਾਮਮय ਵਾਤਾਵਰਣ ਬਣਾਉਣ ਦਾ ਪ੍ਰਯਾਸ ਕਰਾਂਗੇ। ਹਰ ਘਰ ਰਾਮ ਮੰਦਿਰ ਬਣੇ ਤੇ ਹਰ ਮੁਹੱਲਾ, ਹਰ ਪਿੰਡ ਅਯੋਧਿਆ ਬਣੇ, ਇਸ ਤਰ੍ਹਾਂ ਦਾ ਇੱਕ ਵਾਤਾਵਰਣ ਸਾਰੇ ਦੇਸ਼ ਦੇ ਵਿੱਚ ਬਣੇ ਔਰ ਪੰਜਾਬ ਇਸ ਦੇ ਵਿੱਚ ਲੀਡ ਕਰੇ ਸਾਰੇ ਦੇਸ਼ ਨੂੰ। ਔਰ ਜਿਹੜਾ ਭਗਵਾਨ ਰਾਮ ਦਾ ਸੁਪਨਾ ਹੈ ਰਾਮ ਰਾਜ ਆਣਾ, ਰਾਮ ਰਾਜ ਦਾ ਅਰਥ ਕੋਈ ਸਰਕਾਰ ਜਾਂ ਕਿਸੇ ਪਾਰਟੀ ਦੇ ਦੁਆਰਾ ਨਹੀਂ, ਸਮਾਜ ਦੇ ਦੁਆਰਾ ਹੈ। ਜਦੋਂ ਸਮਾਜ ਵਿੱਚ ਰਾਮ ਪਰਿਵਾਰ ਦੀ ਸੰਖਿਆ ਵਧੇਗੀ ਔਰ ਮੁਹੱਲੇ ਅਯੋਧਿਆ ਬਣਨਗੇ ਤੇ ਆਪਣੇ ਆਪ ਹੀ ਰਾਮ ਰਾਜ ਆਏਗਾ। ਮੈਂ ਇਸ ਸਾਰੇ ਕਾਰਜਕ੍ਰਮ ਦੀ ਸਫਲਤਾ ਲਈ ਔਰ ਇਤਨੇ ਸਾਰੇ ਉਤਸ਼ਾਹਵਰਧਕ ਲਈ ਸਾਰੇ ਪੰਜਾਬ ਨਿਵਾਸੀਆਂ ਨੂੰ ਸ਼ੁਭਕਾਮਨਾ ਦਿੰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਜਿਹੜਾ ਰਾਮ ਮੰਦਿਰ ਅਯੋਧਿਆ ਦੇ ਵਿੱਚ ਬਣ ਰਿਹਾ, ਇਸ ਦੇ ਨਾਲ ਇਕੱਲੇ ਅਯੋਧਿਆ ਦਾ ਹੀ ਨਹੀਂ, ਪੰਜਾਬ ਦੇ ਹਰ ਪਰਿਵਾਰ ਦਾ ਅਤੇ ਹਰ ਪਿੰਡ ਮੁਹੱਲੇ ਦਾ ਵਿਕਾਸ ਹੋਏਗਾ ਔਰ ਜੋ ਵੀ ਅੱਜ ਸਾਨੂੰ ਸਮੱਸਿਆਵਾਂ ਸਮਾਜ ਦੇ ਸਾਹਮਣੇ ਨਜ਼ਰ ਆਉਂਦੀਆਂ, ਉਸ ਦਾ ਸਮਾਧਾਨ ਹੋਏਗਾ।
ਹਿਤੇਸ਼ ਕੁਮਾਰ।
ਅਤੇ ਜੀ, ਕਿੰਨੀ ਤਰੀਕ ਤੋਂ ਤੁਹਾਡੀ ਜਿਹੜੀ ਕਲਸ਼ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਰਾਮ ਅਯੋਧਿਆ ਦੇ ਮੰਦਿਰ ਦੇ ਸੰਬੰਧ 'ਚ?
ਇਹ ਜਿਹੜੀ ਅਸੀਂ ਸਤਸੰਗ ਆਪਣਾ ਸ਼ੁਰੂ ਕੀਤਾ ਵਾ ਦੇਵੀ ਦੁਆਰਾ ਮੰਦਿਰ ਭੰਡਾਰੀ ਮਹੱਲਾ ਬਟਾਲਾ 'ਚ, ਇਹ 24 ਤਰੀਕ ਤੋਂ ਸ਼ੁਰੂ ਕੀਤਾ ਵਾ ਔਰ 21 ਤਰੀਕ ਤੱਕ ਇਹ ਰੋਜ਼ ਸ਼ਾਮ ਨੂੰ 7 ਵਜੇ ਭਗਵਾਨ ਰਾਮ ਦੀ ਔਰ ਕਲਸ਼ ਦੀ ਆਰਤੀ ਹੁੰਦੀ ਹੈ। ਉਸ ਤੋਂ ਬਾਅਦ ਪੰਜ ਹਨੂੰਮਾਨ ਚਾਲੀਸਾ ਦਾ ਪਾਠ ਹੁੰਦਾ ਹੈ ਤੇ ਪ੍ਰਸ਼ਾਦ ਭੋਗ ਦਾ ਵਿਤਰਨ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਘਰ ਘਰ ਹਰ ਇੱਕ ਨੂੰ ਭਗਵਾਨ ਰਾਮ ਦਾ ਨਿਮੰਤਰਣ ਪੱਤਰ ਦੇਣ ਜਾਂਦੇ ਹਾਂ। ਇਹ 21 ਰਾਤ ਤੱਕ ਇਸੇ ਤਰ੍ਹਾਂ ਚੱਲੇਗਾ ਔਰ 22 ਤਰੀਕ ਨੂੰ, ਜਿਵੇਂ ਕਿ ਸਾਡੇ ਪੰਜਾਬ ਦੇ ਸੰਯੋਜਕ ਮਾਨਯੋਗ ਰਾਮਗੋਪਾਲ ਜੀ ਨੇ ਦੱਸਿਆ ਹੈ ਵੀ ਆਪਣਾ ਮੁਹੱਲਾ ਹੀ ਜਿਹੜਾ ਹੈ ਅਯੋਧਿਆ ਹੋਏਗੀ ਮੰਦਿਰ, ਔਰ ਅਸੀਂ ਵੀ ਆਪਣੇ ਭੰਡਾਰੀ ਮੁਹੱਲੇ 'ਚ ਇੱਕ ਭਵਯ ਆਯੋਜਨ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਸਾਰੇ ਇਲਾਕੇ ਦੇ ਪਰਿਵਾਰ, ਮੁਹੱਲੇ ਦੇ ਪਰਿਵਾਰ ਸਹਿਤ ਬਿਲਕੁਲ ਉਸੇ ਤਰ੍ਹਾਂ ਹੀ ਸ਼ਾਮਲ ਹੋ ਰਹੇ ਹਨ ਜਿੱਦਾਂ ਅਸੀਂ ਕਿਸੇ ਫੰਕਸ਼ਨ 'ਚ, ਕਿਸੇ ਆਪਣੇ ਰਿਸ਼ਤੇਦਾਰ ਦੇ ਪ੍ਰੋਗਰਾਮ 'ਚ ਜਾਂ ਗ੍ਰਹਿ ਪ੍ਰਵੇਸ਼ 'ਚ ਜਾਂਦੇ ਹਾਂ। ਪੂਰਾ ਉਤਸ਼ਾਹ ਦੇ ਨਾਲ ਲੋਕ ਇਸ ਕੰਮ ਵਿੱਚ ਜੁਟੇ ਹੋਏ ਹਨ।
ਜੋ ਰਾਮ ਗੋਪਾਲ ਜੀ ਸਾਰੇ ਪੰਜਾਬ ਦੇ ਵਿੱਚ ਹੀ ਗਏ ਨੇ ਸਾਰੇ ਮੰਦਿਰਾਂ ਦੇ ਵਿੱਚ, ਕਿ ਜਾਂ ਸਿਰਫ ਇਕੱਲੇ ਬਟਾਲੇ ਵਿੱਚ ਹੀ ਪਹੁੰਚੇ?
ਰਾਮ ਗੋਪਾਲ ਜੀ ਤੇ ਪੂਰਾ ਪ੍ਰਵਾਸ ਕਰ ਹੀ ਰਹੇ ਨੇ। ਅਸੀਂ ਖਾਸ ਨਿਵੇਦਨ ਕੀਤਾ ਸੀ ਇਹਨਾਂ ਨੂੰ ਵੀ ਕਿਉਂਕਿ ਸੰਗਤਾਂ ਦੀ ਇੱਛਾ ਸੀਗੀ ਵੀ ਇੱਕ ਵਾਰੀ ਸਾਡੇ ਨਾਲ ਰੂਬਰੂ ਹੋਣ, ਤੇ ਅਸੀਂ ਬਹੁਤ ਧੰਨਵਾਦੀ ਹਾਂ ਰਾਮ ਗੋਪਾਲ ਜੀ ਦੇ, ਜਿਨ੍ਹਾਂ ਨੇ ਆਪਣੇ ਬਹੁਤ ਹੀ ਵਿਅਸਤ ਸਮੇਂ ਚੋਂ ਸਾਨੂੰ ਸਮੇਂ ਦਿੱਤਾ ਹੈ ਔਰ ਦੇਵੀ ਦੁਆਰਾ ਮੰਦਿਰ ਭੰਡਾਰੀ ਮਹੱਲਾ ਵਿਰਾਗੀ ਸ਼ਾਖਾ ਦੇ ਨਾਲ ਰੂਬਰੂ ਹੋ ਕੇ ਪੰਜਾਬ 'ਚ ਜੋ ਹੋ ਰਿਹਾ ਹੈ ਔਰ ਜੋ ਅਯੋਧਿਆ 'ਚ ਹੋ ਰਿਹਾ ਹੈ, ਉਸ ਦੀ ਪੂਰੀ ਜਾਣਕਾਰੀ ਦਿੱਤੀ ਹੈ।
ਮੇਰਾ ਨਾਮ ਅਰੁਣ ਕੁਮਾਰ ਹੈ, ਮੈਂ ਭੰਡਾਰੀ ਮਹੱਲੇ ਹੀ ਰਹਿਣਾ। ਜਿੱਦਾਂ ਤੁਸੀਂ ਅੱਗੇ ਵੀ ਲਈਆਂ ਸਾਰਿਆਂ ਕੋਲ ਜਾਣਕਾਰੀ ਮਿਲੀ ਹੈ ਸਾਨੂੰ ਕਿ ਆਪਾਂ 24 ਤਰੀਕ ਨੂੰ ਪੂਰੇ ਨਗਰ ਦੇ ਵਿੱਚ ਕਲਸ਼ ਜਿਹੜੇ ਨੇ ਹਰ ਵੱਖਰੇ ਵੱਖਰੇ ਮੰਦਿਰਾਂ 'ਚ ਆਪਾਂ ਡਿਸਟ੍ਰੀਬਿਊਟ ਕੀਤੇ ਸੀਗੇ। ਉਹ ਕਲਸ਼ ਜਿਹੜੇ ਨੇ ਉਹ ਰਾਮ ਜੀ ਵੱਲੋਂ ਹੀ ਪੂਜਿਤ ਜਿਹੜੇ ਅਕਸ਼ਤ ਨੇ ਉਹਨਾਂ 'ਚ ਪਾ ਕੇ ਉਹ ਸਾਨੂੰ ਆਏ। ਆਪਾਂ ਉਹਨਾਂ ਕਲਸ਼ਾਂ ਨੂੰ ਸਾਰੇ ਮੰਦਿਰਾਂ 'ਚ ਸਥਾਪਿਤ ਕੀਤਾ। ਲਕਸ਼ ਇਹੋ ਹੀ ਸੀਗਾ ਕਿ ਸਾਰੇ ਮੰਦਿਰ ਜਿਹੜੇ ਨੇ ਉਹ ਅਯੋਧਿਆ ਬਣ ਜਾਣ ਔਰ ਸਾਰੇ ਰਾਮ ਭਗਤ ਜਿਹੜੇ ਨੇ ਰਾਮਮਈ ਪਰਿਵਾਰ ਹੋ ਜਾਏ। ਔਰ ਪੂਰਨਤਾ ਇਹਦੇ ਵਿੱਚ ਜਿਹੜੀ ਹੈ ਸਾਨੂੰ ਕਾਮਯਾਬੀ ਵੀ ਮਿਲੀ ਹੈ। ਲਗਭਗ 45 ਤੋਂ 50 ਮੰਦਿਰ ਜਿਹੜੇ ਨੇ ਉਹਨਾਂ 'ਚ ਕਲਸ਼ ਸਥਾਪਿਤ ਨੇ ਪੂਰੇ ਨਗਰ 'ਚ, ਔਰ ਲਗਭਗ 45 ਮੰਦਿਰਾਂ ਦੇ ਵਿੱਚ ਹੀ ਵੱਡੀਆਂ LCDਆਂ ਲਗਾ ਕੇ ਉਸ ਦਿਨ ਜਿਹੜਾ 22 ਤਰੀਕ ਨੂੰ ਭਵਯ ਉੱਥੇ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਰਹੇਗਾ ਰਾਮ ਜੀ ਦੀ, ਤੇ ਉਹ ਦੇਖਿਆ ਜਾਣਾ। ਔਰ ਸਾਰੇ ਪਰਿਵਾਰਾਂ ਨੇ ਇਹ ਨਿਸ਼ਚੈ ਕੀਤਾ ਕਿ ਆਪਾਂ ਆਪਣੇ ਘਰ 'ਚ ਟੈਲੀਵਿਜ਼ਨ ਨਹੀਂ ਦੇਖਾਂਗੇ ਉਸ ਦਿਨ। ਉਸ ਦਿਨ ਆਪਾਂ ਆਪਣੇ ਮੰਦਿਰ 'ਚ ਆਣ ਕੇ ਉਹਨੂੰ ਅਯੋਧਿਆ ਬਣਾ ਕੇ ਉਸ ਦਿਨ 11 ਤਰੀਕ 11 ਵਜੇ ਤੋਂ 1 ਵਜੇ ਤੱਕ ਜਿਹੜੀ ਹੈ ਲਾਈਵ ਅਸੀਂ ਦੇਖਾਂਗੇ। ਔਰ ਪੂਰੇ ਨਗਰ ਦੇ ਵਿੱਚ, ਪੂਰੇ ਬਟਾਲੇ ਦੇ ਵਿੱਚ ਇਹ ਜਿਹੜਾ ਮਾਹੌਲ ਬਣਿਆ ਰਹੇਗਾ। ਔਰ ਫਿਊਚਰ 'ਚ ਵੀ ਹਰ ਮੰਗਲਵਾਰ ਸਾਡੇ ਭੰਡਾਰੀ ਮਹੱਲੇ 'ਚ ਤੇ ਸਾਰਿਆਂ ਨੇ ਕਹਿ ਹੀ ਦਿੱਤਾ, ਸਾਰੀਆਂ ਮਾਤਾ ਭੈਣਾਂ ਨੇ ਵੀ ਉਹਦਾ ਸਹਿਯੋਗ ਕਰ ਦਿੱਤਾ ਕਿ ਮੰਗਲਵਾਰ ਤੇ ਮੰਗਲਵਾਰ ਅਸੀਂ ਆਰਤੀ ਕਰਾਂਗੇ ਔਰ ਪੂਰੇ ਪਰਿਵਾਰ ਨੂੰ।